ਲੈ ਵੀ ਸਵੇਰ ਦਾ ਟਾਈਮ, ਚੱਲੇ ਹਾਂ ਦੁੱਧ ਲੈਣ ਵਾਸਤੇ। ਇੱਥੋਂ ਸਾਫ ਸਫਾਈ ਕਰਤੀ ਆਪਾਂ, ਕੱਲ੍ਹ ਦੀ ਕਰਤੀ। ਲੋ ਜੀ, ਸਵੇਰ ਦਾ ਨਾਸ਼ਤਾ ਆਪਣਾ ਆ ਗਿਆ ਜੀ।
ਸਾਰੀਆਂ ਲੱਗਦੀਆਂ ਸੀ। ਰਾਤੀ ਘੁੰਮੀ ਕਰਨ ਗਏ ਸੀ, ਘੁੰਮੀਆਂ ਕਰਨ ਗਈ ਸੀ ਸੋਹਣੀ। ਕਿੱਥੇ ਗਈ ਸੀ? ਸਾਰੇ ਰਸਤੇ ਵਿੱਚ ਤੇ ਸੁੱਤੀ ਪਈ ਸੀ ਸੋਹਣੀ, ਸੁੱਤੀ ਸੀ ਸਾਰੇ ਰਸਤੇ ਤੇ। ਸੱਚੀ ਮੁੱਚੀ ਕਿਤੇ ਘੁੰਮੀਆਂ ਕਰ ਆਏ ਆ ਰਾਤੀ ਸੋਹਣਾ ਜਿਹਾ ਕਿਤੇ। ਲੈ ਕਿਤੇ ਇੰਨੀਆਂ ਹਾਸੀਆਂ ਆਈਆਂ ਸੀ ਬਾਬੂ ਨੂੰ,
ਆਪਣੇ ਤੋਂ ਵੱਡਾ ਤਾਂ ਕਮੀਜ਼ ਪਾਇਆ।
ਇੰਨੀਆਂ ਹਾਸੀਆਂ ਆਉਂਦੀਆਂ ਸੀ।
ਹਾਂਜੀ।
ਰੋਟੀ ਕਾਹਦੇ ਨਾਲ ਖਾਣੀ ਬਾਊ ਨੇ? ਰੋਟੀ ਕਾਹਦੇ ਨਾਲ ਖਾਓਗੇ? ਕਿਹੜੀ ਸਬਜ਼ੀ ਪਸੰਦ ਪੁੱਤ ਨੂੰ? ਕਿਹੜੀ ਸਬਜ਼ੀ ਪਸੰਦ ਸੀ ਸੋਹਣੇ ਨੂੰ ਕਿਤੇ, ਲਾਲ ਨੂੰ ਕਿਤੇ? ਹਾਏ ਬੱਬਾ ਨੇ ਕਿਤੇ ਗੱਲਾਂ ਨਹੀਂ ਹੁੰਦੀਆਂ ਸੋਹਣੀ ਨੂੰ, ਨਹੀਂ ਹੁੰਦੀਆਂ ਗੱਲਾਂ। ਗੱਲਾਂ ਕੋਈ ਨਹੀਂ ਆਉਣਗੀਆਂ, ਫਿਰ ਗੱਲਾਂ ਬੜੀਆਂ ਕਰਿਆ ਕਰਨੀਆਂ ਮੇਰੇ ਨਾਲ ਸੋਹਣੇ ਨੇ। ਸੱਚੀ ਮੁੱਚੀ ਕਿਤੇ। ਹਾਏ ਬੱਬਾ ਨੇ ਵੇ ਬੋਲ ਵੇ, ਹਾਏ ਹਾਏ ਨੀ ਕਿਤੇ ਕੀ ਗੱਲ ਵਾ, ਕੀ ਗੱਲਾਂ ਸੀ ਸੋਹਣੇ ਨੂੰ। ਸਾਰੇ ਕਹਿੰਦੇ ਆ ਹਰਫਤਿਹ ਬੜਾ ਹੀ ਸੋਹਣਾ ਲੱਗਦਾ ਵਾ, ਹਰਫਤਿਹ ਬੜਾ ਹੀ ਸੋਹਣਾ ਲੱਗਦਾ ਵਾ। ਇਹਨੇ ਕਿਤੇ ਗੱਲਾਂ ਕਰਨ ਵਾਲਾ, ਜੀਭੀਆਂ ਕੱਢਣ ਵਾਲਾ, ਨਿੱਕੀਆਂ ਨਿੱਕੀਆਂ ਜੀਭੀਆਂ ਕੱਢਦਾ ਈ ਉਹ ਸੋਹਣਾ ਜਿਹਾ ਕਿਤੇ। ਸੱਚੀ ਮੁੱਚੀ ਬਾਊ ਜਿਹਾ ਕਿਤੇ ਕੀ ਗੱਲਾਂ ਕਰਦਾ ਵਾ, ਹਾਸੀਆਂ ਹੀ ਆਉਂਦੀਆਂ ਵਾ। ਗੱਲਾਂ ਨੀ ਗੱਲਾਂ ਨਹੀਂ ਕਰਨੀਆਂ ਬਾਊ ਨੇ, ਗੱਲਾਂ ਨਹੀਂ ਕਰਨੀਆਂ ਸੋਹਣੇ ਨੇ।
ਇਹਦੇ ਇੱਥੇ ਪੈਂਦਾ ਤੇਰੇ ਵਾਂਗੂ ਡਿੰਪਲ ਜਿਹਾ। ਆਏ ਆਏ, ਹਨਾ ਕਿ ਆਏ।
ਹਾਏ ਬੱਬਾ ਨੇ ਕਿਤੇ ਸਮਝਾਂ ਨੀ, ਮੈਨੂੰ ਨਹੀਂ ਸਮਝਾਂ ਲੱਗਦੀਆਂ। ਕੀ ਕਹਿੰਦਾ ਮੇਰਾ ਬਾਊ ਮੈਨੂੰ, ਕੀ ਕਹਿੰਦਾ ਸੀ ਜਦੋਂ ਵੱਡਾ ਹੋ ਗਿਆ? ਮੰਮਾ ਮੈਂ ਸਕੂਲੋਂ ਆ ਗਿਆ ਵਾਂ, ਮੇਰੀ ਬੁੱਕਸ ਮੁੱਕ ਗਈ ਆ, ਮੇਰੀ ਪੈਨਸਲ ਖਤਮ ਹੋ ਗਈ, ਮੈਨੂੰ ਪੈਨ ਲੈ ਦਿਓ।
ਹੂੰ।
ਇੱਦਾਂ ਕਿਹਾ ਕਰਨਾ, ਮੇਰੀ ਇਰੇਜ਼ਰ ਖਤਮ ਹੋਈ, ਮੇਰੀ ਸ਼ੋਪਨਰ ਮੈਨੂੰ ਲੈ ਕੇ ਦਿਓ, ਮੈਨੂੰ ਮੈਡਮ ਨੇ ਬਾਰਿਆ ਅੱਜ, ਮੈਨੂੰ ਬਾਰਿਆ ਸੀ ਅੱਜ ਮੈਡਮ ਨੇ।
ਹੂੰ। ਲੈ ਵੀ ਵੀਰਾਂ ਨੇ ਆ ਕਰਤੀ ਆ ਪੱਤੀ ਵੈਲਡ ਉੱਤੇ, ਹੁਣ ਥੋੜਾ ਹਿਲਦਾ ਘੱਟ ਵਾ, ਹੁਣ ਮਜ਼ਬੂਤ ਹੋ ਗਿਆ ਵੈਸੇ। ਉਧਰ ਆਪਾਂ ਪੱਤੀ ਨਹੀਂ ਲਾਈ ਕਿਉਂਕਿ ਉਹਦਾ ਥੋੜਾ ਠੀਕ ਹੈ ਕੰਮ, ਉਹ ਨਹੀਂ ਹਿਲਦੀ, ਉਹ ਮਜ਼ਬੂਤ ਹੀ ਆ। ਤੇ ਇੱਥੇ ਆਪਾਂ ਪੱਤੀ ਲਵਾ ਲਈ ਦੋ ਸੂਤਰ ਮੋਟੀ, ਇਹ ਫਿੱਟ ਹੋ ਗਿਆ ਥੋੜਾ ਕੰਮ।
ਕਿਉਂ ਲੱਕੀ ਭਾ? ਲੱਕੀ ਦੇ ਸਾਰੇ ਕੰਮ। ਤੇ ਹੁਣ ਹੁਣ ਉਧਰ ਲੱਗੇ ਲਾਉਣ ਉਹ ਕੱਪੜੇ ਟੰਗਣ ਵਾਲਾ ਸਿਸਟਮ, ਇਹ ਵੀਰ ਨੇ ਬਣਾਇਆ। ਇਹ ਸਟੀਲ ਦਾ ਬਣਾਇਆ, ਮੈਂ ਕਿਹਾ ਮੀਂਹ ਦੇ ਵਿੱਚ ਜੰਗ ਜੁੰਗ ਨਾ ਪਊਗਾ।
ਹਾਂ, ਗੱਟੀਆਂ ਕਿੱਥੇ ਆ?
ਇਹ ਇਹ ਤਾਂ ਨੂੰ ਵੀ ਹੋ ਜਾਊਗਾ ਤੇ ਐ ਸਿਰਫ ਹੋਣਾ ਤਾਂ ਇਦਾਂ।
ਏਦਾਂ। ਗੱਟੀਆਂ ਨਹੀਂ ਲੱਭਣੀਆਂ।
ਕਿਹੜੀਆਂ ਗੱਟੀਆਂ? ਤੇ ਲੱਗਦਾ ਫਿਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਚੱਲਦਾ ਏ। ਨਹੀਂ ਲੱਭਣ ਡੀਆਂ ਗੱਟੀਆਂ। ਲੈ ਵੀ ਜਾਂਦੀ ਵਾਰੀ ਆ, ਮੈਂ ਕਿਹਾ ਆਪਣੀ ਕੁਰਸੀ ਸੀ ਪਈ, ਇਹ ਬੜੇ ਚਿਰ ਦੀ ਪੁਰਾਣੀ ਕੁਰਸੀ ਹੈ, ਅੰਮ੍ਰਿਤਸਰੋਂ ਲਿਆਂਦੀ ਸੀ ਆਪਾਂ। ਤੇ ਮੈਂ ਕਿਹਾ ਚਲੋ ਇਹਨੂੰ ਟਾਂਕਾ ਜਿਹਾ ਲਵਾ ਲਈਏ, ਕਿਤੇ ਕੋਠੇ ਤੇ ਬੰਦਾ ਬੈਠਾ ਰਹਿੰਦਾ ਕਿਤੇ। ਤੇ ਇੱਧਰ ਸਾਥ ਲੱਗਾ ਨਿੱਕਾ ਉਸਤਾਦ ਇੱਧਰ ਕੱਸਣ ਡਿਆ। ਗਰਮੀ ਤਾਂ ਨੀ ਲੱਗਣ ਡਈ ਹੈਂ?
ਗਰਮੀ ਪੂਰੀ ਲੱਗਣੀ ਭੈਣ, ਸ਼ਾਰਜਾ ਹੀ ਲੱਗਣ ਡਿਆ ਤੇ ਦੁਬਈ ਲੱਗਣ ਡਈ ਪੂਰੀ ਨਹੀਂ ਆਉਂਦੇ।
ਚੱਲ ਆਹ ਨਟ ਬੋਲਟ ਵਾਲਾ ਕੰਮ ਕਰਤਾ ਨਾ, ਇਹਦਾ ਮੈਂ ਫੈਨ ਹੋ ਗਿਆ ਤੇਰਾ ਬਸ। ਕੰਮ ਨਹੀਂ ਮਾੜੇ ਕਰਦੇ ਮੁੰਡੇ ਹਨਾ।
ਆ ਟੀਨ ਐ ਨੂੰ ਵਧਾ
ਲੱਕੜ ਦਾ ਹੈਗਾ, ਲੱਕੜ ਦਾ, ਐਲੂਮੀਨੀਅਮ ਦਾ, ਵਾਲਪੇਪਰ ਦਾ, ਕੋਈ ਵੀ ਕੰਮ ਕਰਾਉਣਾ ਹੋਵੇ ਬਿਲਡਿੰਗ ਦਾ, ਤੇ ਨੰਬਰ ਸਕਰੀਨ ਤੇ ਆ ਰਿਹਾ ਤੇ WhatsApp ਤੁਸੀਂ ਮੈਸੇਜ ਕਰਿਓ ਤੇ ਆਪਾਂ ਜ਼ਰੂਰ ਪਹੁੰਚਾਂਗੇ। ਧੰਨਵਾਦ ਤੁਹਾਡਾ ਬਹੁਤ। ਐਲੂਮੀਨੀਅਮ ਦਾ ਕਿਚਨ, ਵੁਡਨ ਦੀ ਕਿਚਨ ਬਣਾਉਣੀ ਹੋਵੇ, ਕਲੰਪ ਕਰਤੇ ਆ ਫਿੱਟ ਤੇ ਤਾਂ ਹੁਣ ਲੈ ਵੀ ਕਰੋ ਚੈੱਕ, ਇਦਾਂ ਹੋਣਾ ਸਿਸਟਮ ਜੀ। ਇਹ ਟੈਟ ਹੀ ਰਹਿਣਗੇ ਵੀ ਹੈਂ? ਬਸ ਠੀਕ ਆ। ਆ ਵਧੀਆ ਆਈਟਮ ਬਣੀ ਆ। ਇਹਨਾਂ ਚਾਰ ਆਪਾਂ ਰੱਸੀਆਂ ਬੰਨ, ਤਿੰਨ ਬੰਨਣੀਆਂ ਨਾ, ਤਿੰਨ ਹਨਾ, ਤਿੰਨ ਰੱਸੀਆਂ ਵੱਜ ਕੇ ਤੇ ਬੜਾ ਵਧੀਆ ਆਈਟਮ ਬਣ ਜਾਣੀ। ਧੰਨਵਾਦ ਤੇਰਾ ਪ੍ਰਧਾਨ, ਮਿਹਰਬਾਨੀ ਤੇਰੀ ਨਾਲੇ ਬਹੁਤ। ਲੈ ਵੀ ਆ ਲੱਭਣ ਡਿਆ ਸਟੀਲ ਜੀ, ਇਹ ਵੀ ਲਵਾਤੀ ਅੰਦਰੋਂ ਦੀ, ਆਪਾਂ ਬਾਅਦ ਚ ਲਵਾ ਦਾਂਗੇ। ਫਿਰ ਫਿਲਹਾਲ ਮੈਂ ਕਿਹਾ ਇਹ ਜਿਵੇਂ ਅੰਦਰੋਂ ਕੋਈ ਹੱਥ ਪਾਉਂਦਾ ਵਾ, ਸਿੱਧਾ ਜਾਲੀ ਤੇ ਪਾਉਂਦਾ ਵਾ। ਕੱਲ੍ਹ ਤੁਹਾਨੂੰ ਦੱਸਿਆ ਸੀ ਨਾ, ਅੰਦਰੋਂ ਥੋੜ੍ਹੀ ਸਪੋਰਟ ਹੋ ਗਈ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਜੇ ਸੋਹਣਿਆ?
ਲੈ ਵੀ ਸਫਾਈ ਸੁਈ ਹੋਣ ਡਈ ਆ, ਮੈਂ ਤਾਂ ਕਰਨ ਲੱਗੇ ਇੱਥੇ ਸਫਾਈ ਸੁਈ ਕਰਨਾ। ਅੱਡਾ ਉੱਡਾ ਸਾਈਡ ਤੇ ਕਰ ਦੇਣਾ, ਇੱਧਰੋਂ ਸਮਾਨ ਵੀ ਚੁੱਕਦਾ, ਇੱਧਰੋਂ ਕਲੀਨ ਕਰਤਾ ਪੂਰਾ ਆਪਾਂ। ਤੇ ਆ ਪਲਾਈ ਬੋਰਡ ਵਗੈਰਾ ਚੁੱਕਣੇ ਜੇ ਬਾਕੀ ਆ, ਕਿਉਂਕਿ ਆਪਣਾ ਘਰ ਦਾ ਕੰਮ ਥੋੜ੍ਹਾ ਬਹੁਤ ਹੋਣ ਵਾਲਾ। ਤੇ ਕਿਸੇ ਦੀ ਅਲਮਾਰੀ ਵੀ ਬਣਾ ਕੇ ਦੇਣੀ ਹੈ ਜੇ, ਉਹ ਵੀ ਸਮਾਨ ਇੱਥੇ ਪਿਆ ਹਜੇ, ਉਹ ਵੀ ਬਣਾ ਦਿੰਦੇ ਆ ਇੱਕ ਅੱਧੇ ਦਿਨ 'ਚ। ਬਾਕੀ ਲੋਹੇ ਲਾਦੇ ਖਤਮ ਹੋਇਆ ਸਾਰਾ ਤਕਰੀਬਨ, ਗਰਿੱਲਾਂ ਗਰੁੱਲਾਂ ਦਾ ਵਗੈਰਾ ਫਾਈਨਲ ਟੱਚ ਹੋ ਗਿਆ ਸਾਰਾ ਹੀ। ਤੇ ਲੋਹੇ ਦਾ ਆਪਾਂ ਸਾਰਾ ਕੱਢ ਦਈਏ ਹੁਣ ਸਮਾਨ ਬਾਹਰ।
ਹਾਂਜੀ, ਸਤਿ ਸ੍ਰੀ ਅਕਾਲ ਜੀ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ?
ਹਰਫਤਿਹ ਵੀ ਰੈਡੀ ਹੋ ਕੇ ਬੈਠਾ। ਹਾਂਜੀ, ਕਿੱਥੇ ਜਾਣਾ ਅੱਜ ਪੁੱਤ ਨੇ, ਸੋਹਣੇ ਨੇ, ਹੀਰੇ ਨੇ? ਹੈਂ, ਸ਼ੋਪਿੰਗ ਕਰਨ ਜਾਣਾ ਵਾ? ਸ਼ੋਪਿੰਗ ਕਰਨ ਜਾਣਾ ਵਾ? ਕੀ ਲਾਉਣਾ ਅੱਜ? ਹੈਂ, ਕੀ ਲਾਉਣਾ? ਕੀ ਕੀ ਲਾਉਣਾ ਵਾ? ਹੈਂ, ਚੱਲੀਏ ਫਿਰ ਅੱਜ? ਚਲੋ ਚਲੋ, ਘੁੰਮੀ ਕਰਕੇ ਆਉਂਦੇ ਆ। ਬੜਾ ਸੌਂ ਲਿਆ ਅੱਜ, ਹੁਣੇ ਸੁੱਤੀ ਸੁੱਤੀ ਉੱਠੀ ਮੇਰਾ ਬਾਊ। ਹੈ ਨਹੀਂ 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 ਨਹੀਂ।
ਖਿਡੌਣੇ ਆਏ।
ਕਿਰਨ ਵੀ ਹੋ ਚੁੱਕੀ ਰੈਡੀ।
ਬੁੱਗੂ ਚ ਗੰਦਾ ਬੱਚਾ, ਬੁੱਗੂ ਚ ਹੈਂਡ ਨਹੀਂ ਪਾਉਣੇ। ਸੋਹਣੇ ਨੇ ਕੀ ਲੈਣਾ ਸੀ ਉੱਥੋਂ? ਬੜੇ ਖਿਡੌਣੇ ਆਏ ਹਰਫਤਿਹ ਵਾਸਤੇ, ਸੋਹਣੇ ਸੋਹਣੇ ਬੈਲੂਨ ਆਏ, ਹੋਰ ਵੀ ਸਾਰੇ ਆਏ।
ਚਲੋ ਚਲੀਏ, ਚਲੋ। ਮੈਂ ਵੀ ਟਾਈਮ ਹੋ ਗਿਆ, ਸੱਤ ਵੱਜ ਚੁੱਕੇ ਵੇਖੋ ਹੈਂ ਸ਼ਾਮ ਦੇ।
ਸੱਚੀ ਮੁੱਚੀ। ਹੂੰ।
ਲਓ ਜੀ, ਚੱਲ ਪਏ ਆਪਾਂ ਤੁਰ ਕੇ ਹੀ ਪੈਦਲ, ਹੁਣ ਜਾਵਾਂਗੇ ਆਟੋ ਤੇ। ਇੱਥੋਂ ਆਟੋ ਮਿਲੂਗਾ ਕਿ ਨਹੀਂ ਦੇਖਦੇ। ਮੇਰੇ ਹੱਥ 'ਚ ਝੋਲਾ ਹਰਫਤਿਹ ਦਾ, ਤੇ ਹਰਫਤਿਹ ਵੀ ਅੱਜ ਘੁੰਮਿਆ ਘੁੰਮਿਆ ਕਰਨ ਜਾਊਗਾ। ਹੈਂ, ਲੈ ਵੀ ਤੁਰ ਕੇ ਆਪਾਂ ਚੱਲ ਪਏ ਆਂ। ਅੱਜ ਕਹਿੰਦੇ ਕਹਿੰਦੀ ਨਾ ਮੋਟਰਸਾਈਕਲ ਤੇ ਜਾਣਾ, ਨਾ ਗੱਡੀ ਤੇ ਜਾਣਾ। ਠੀਕ ਨਹੀਂ, ਵੇਖ ਲਾ ਰੋਣ ਡਿਆ ਪਿਆ ਇੱਥੇ ਹੀ। ਚਲੋ ਲੈ ਵੀ ਹਰਿਆਲੀ ਵੱਲ ਵੇਖ ਕੇ ਨਾ ਹਰਫਤਿਹ ਬੜਾ ਖੁਸ਼ ਹੋਣ ਡਿਆ। ਹਰਿਆਲੀ ਜੀ ਆ ਨਾ ਦੋਵਾਂ ਸਾਈਡਾਂ ਤੇ। ਮੇਨ ਸੜਕ ਤੇ ਪਹੁੰਚੇ ਆ ਤੇ ਹੁਣ ਵੇਖ ਲਓ ਕੋਈ ਆਟੋ ਨਹੀਂ, ਕੋਈ ਆਟੋ ਨਹੀਂ, ਕੋਈ ਕੁਛ ਨਹੀਂ ਅੱਜ ਮਿਲਣ ਡਿਆ। ਵੀ ਹਾਰ ਕੇ ਸਾਨੂੰ ਆਟੋ ਮਿਲ ਹੀ ਗਿਆ ਹੈ। ਅੱਜ ਤਾਂ ਮਗਰ ਖਾਲੀ ਹੋਣ ਡਿਆ ਵੀਰਾ। ਹੁਣ ਆਟੋ ਤੇ ਆਟੋ ਚ ਵੱਜਣ ਡਏ।
ਸੰਡੇ।
ਹਰਫਤਿਹ ਨੂੰ ਨਾ ਆਟੋ 'ਚ ਨੀਂਦ ਜੀ ਆ ਜਾਂਦੀ ਏ।
ਹੋਰ ਸੋਹਣੇ।
ਧਿਆਨ ਨਾਲ, ਧਿਆਨ ਨਾਲ, ਚੰਗਾ ਇਹਨੂੰ ਫੜੀ। ਆਉਂਦੇ ਆ ਵੀ ਆਟੋ ਚ ਆ ਜਾਂਗੇ ਆਪਾਂ। ਅੱਜ ਕਿਰਨ ਦੀ ਜਿੱਦ ਸੀਗਾ ਅੱਜ ਆਟੋ ਤੇ ਜਾਣਾ। ਚਲੋ ਹਵਾ ਆਉਣ ਡਈ ਵੈਸੇ ਬਹੁਤ ਠੰਡੀ ਠੰਡੀ।
ਮੈਂ ਕਿੱਦਾਂ ਬੈਠਾ ਸੀ।
ਲੈ ਵੀ ਬਾਜ਼ਾਰ ਹੋ ਗਿਆ ਸ਼ੁਰੂ, ਆਪਾਂ ਪਹੁੰਚ ਗਏ ਸਿੰਬਲ ਚੌਂਕ। ਭਾਈ ਆ ਜਾਂਦਾ ਇੱਧਰੋਂ ਯਾਰ। ਹਾਂਜੀ, ਘਰ ਚ ਇਹਨੂੰ ਨਾ ਈ ਰਿਕਸ਼ੇ ਵਿੱਚ ਨਾ ਹੂਟੇ ਜਿਹੇ ਹੁੰਦੇ ਆ, ਤਾਂ ਕਰਕੇ ਸੌਂ ਜਾਂਦਾ ਹੈ। ਮੇਲਾ ਇੱਧਰ ਆ ਗਿਆ ਚਿੰਕਲ। ਕਿੱਦਾਂ ਹਾਲ ਚਾਲ ਏ?
ਵਧੀਆ ਵਧੀਆ।
ਟਾਈਮ ਵਧੀਆ ਯਾਰੇ। ਆ ਬੜਾ ਵੇ ਲੈ ਲੈਣਾ ਸੀ ਆਪਣੇ ਵਾਸਤੇ ਕੁਛ।
ਅੱਗੇ ਕਹਿ।
ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ,
ਅਬੇ ਇੱਧਰ ਨਾ ਵੇਖੀਏ ਮੈਂ ਯਾਰ। ਹੈਂ,
ਇੱਧਰਲੀ ਸਾਈਡ ਵੀ।
ਕਿੱਦਾਂ ਪੂੜੇ ਪੂੜੇ
ਰਸਤੇ ਵਿੱਚ ਮੰਮੀ ਹੁਣੀ ਮਿਲ ਗਏ, ਸਾਰੀ ਫੈਮਿਲੀ, ਫਿਰ ਉਹਨਾਂ ਨੂੰ ਮਿਲੇ।
ਯਾ ਵੀ ਕੱਪ ਪਲੇਟਾਂ ਕਰਤੀਆਂ ਸਸਤੀਆਂ ਉਹਨਾਂ ਨੇ ਹੁਣ।
ਇੱਧਰ ਵੀ ਬਹੁਤ ਦੁਕਾਨਾਂ ਲੱਗੀਆਂ। ਅੱਜ ਹਰਫਤਿਹ ਨੂੰ ਲੈ ਕੇ ਆਪਾਂ ਆਏ।
ਆਹ ਵੀ ਚੀਜ਼ ਆ ਆ ਜਿਵੇਂ ਪਰਾਂਦੀਆਂ ਜੀਆਂ ਇਹ ਜ਼ੀਰੋ ਇੱਕ ਤੇ ਕਰਕੇ ਆਹ ਵੇਖ ਲੈ ਜੇ ਨਾਲੀ ਨੋਲੀ ਵਾਸਤੇ ਨਾਲ ਦੀ ਵਾਸਤੇ ਲੈਣਾ ਕੁਛ ਤੇ ਉਹ ਵੇਖਣ ਦੀ ਆ ਉਹ ਲੈ ਹੋਰ ਫਤਿਹ
ਇਹ ਏਅਰਿੰਗ ਕਿਹੜੇ ਕਹਿਣ ਦੇ
ਸਲੈਬ ਤੇ ਮਾਰਨ ਵਾਲਾ ਹੁੰਦਾ ਵਾਈਪ ਜਿਹਾ
ਹੈ ਹੀ ਨਹੀਂ ਇੱਥੇ, ਇੱਥੇ ਹੈ ਨਹੀਂ ਵਾਈਪਰ।
ਉਹ ਵਾਈਪਰ
ਉਹ ਕੀ ਕਰਨੇ ਰਹਿਣ ਦੇ, ਜੋ ਟਾਇਲ ਲੱਗੂ ਉਦੋਂ ਲਵਾਂਗੇ।
ਹੈਗੇ
ਇੱਥੋਂ ਗਮਲੇ ਮਿਲਦੇ ਬਹੁਤ ਹੀ ਸੋਹਣੇ।
ਅੱਛੇ ਸਸਤਾ ਲੈਣਾ।
ਪੁੱਛਣੇ ਆ ਗਮਲੇ, ਪੁੱਛਣੇ
ਕਿਹੜਾ ਗਮਲਾ ਕਿੱਥੇ ਆ?
ਗਮਲੇ ਪੁੱਛੋ ਇਹਨਾਂ ਨੂੰ ਗਮਲੇ
ਕਿਹੜੇ ਗਮਲੇ ਆ?
ਦਿਖਾਓ। ਨਹੀਂ, ਇਹਦੇ ਵਿੱਚ ਇਹਨਾਂ ਚ ਦਿਖਾਓ। ਉਹ ਕਿੰਨਾ ਵਧੀਆ ਪਾਣੀ ਵਾਲਾ ਉਹ।
ਯਾਰ ਜੱਚ ਗਿਆ ਹੈ।
ਇੱਥੇ ਡੈਡੀ ਜੀ ਮਿਲ ਗਏ ਸਾਨੂੰ,
ਨਾਨਕ ਦਾ ਸਭ ਤੋਂ
ਇਹ ਮੋਪੜ ਤੇ ਆਏ ਹੋਏ ਆ।
ਦੇਣ ਆ ਨਾ ਗੁਰੂ ਨਾਨਕ ਪਾਤਸ਼ਾਹ ਦਾ ਮਹਾਂਪੁਰਬ, ਇਹ ਆ ਇਹਦੇ ਵਾਸਤੇ ਨਵੇਂ ਪਾਉਣੇ ਬਸ।
ਅਸੀਂ ਉਹ ਪੁੱਛਣ ਦੇ ਡੈਡੀ ਜੀ, ਉਹ ਕਹਿੰਦੇ ਸੱਤ ਸੌ ਦਾ ਗਮਲੇ, ਉਹ ਬੜੇ ਮਹਿੰਗੇ, ਉਹ ਗੋਲ ਜੇ ਫਲਾਵਰ ਰੱਖਣ ਵਾਸਤੇ, ਤੇ ਉਹ ਰੇਟ ਉਹ ਦੇਣ ਦੇ ਇੱਕੋ ਸੇਮ।
ਇਹ ਫਿਰ ਜ਼ਰੂਰ ਲੈਣਾ ਬਾਹਰ ਜਾਂਦੇ ਉਹ।
ਕਿਹੜਾ ਲੈਣਾ? ਕਿਹੜਾ ਲੈਣਾ ਪੁੱਤ ਨੇ?
ਟੈਡੀ ਬੀਅਰ ਲੱਗੇ ਹੋਏ।
ਕਿਹੜਾ ਲੈਣਾ ਫਤਿਹ ਨੇ?
ਹਰ ਫਤਿਹ,
ਇੱਧਰ ਵੀ ਟੈਡੀ ਬੀਅਰ ਇੱਕ ਫੋਟੋ ਖਿੱਚ ਸਾਡੀ ਤੇ।
ਇੱਧਰ ਦੇਖੋ ਕਿੰਨੇ ਸੋਹਣੇ ਟੈਡੀ ਬੀਅਰ।
ਕਿੰਨੇ ਫੋਟੋ ਖਿੱਚੀਆਂ ਆ? ਕਰਿੰਦਾ ਭਾਜੀ ਆ ਜਿਹੜਾ ਇਹ ਓਰੀਜਨਲ ਵਾ ਡੁਪਲੀਕੇਟ? ਇਹ ਵਾਲਾ
ਇੱਧਰ ਵੀ ਫਲਾਵਰ ਲੱਗੇ ਹੋਏ,
ਇਹਨੇ ਘੁਮਾਤਾ ਉਧਰ ਯਾਰ, ਚੰਗਾ ਬੰਦਾ। ਲੈਣਾ ਵਾ? ਕਿਹੜਾ ਫਿਰ ਤੂੰ ਵੇ ਤੂੰ ਵੇ
ਲੈ ਲਓ। ਇੱਧਰ ਵੀ ਫਲਾਵਰ ਲੱਗੇ ਹੋਏ, ਕਿੰਨੇ ਸੋਹਣੇ ਆ ਪੱਤਿਆਂ ਵਾਲੇ।
ਓ ਓ ਓ
ਇੱਧਰਲੀ ਬਹੁਤ ਹੀ ਪਿਆਰੇ ਆ।
ਓ ਓ ਓ ਓ ਓ ਓ ਆਹ ਫਲਾਵਰ ਕਿੰਨੇ ਸੋਹਣੇ ਨੇ।
ਕਿੰਨੇ ਸੋਹਣੇ ਫਲਾਵਰ ਕੁੱਤੂ ਵਾਸਤੇ।
ਲੈ ਵੀ ਮੇਲੇ 'ਚ ਇੰਨਾ ਘੁੰਮਿਆ, ਘੁੰਮ ਘੁੰਮ ਕੇ ਭੁੱਖ ਲੱਗ ਗਈ, ਮੈਂ ਕਿਹਾ ਟਿੱਕੀ ਖਾ ਲੈਂਦੇ ਆ। ਲੈ ਵੀ ਹਰਫਤਿਹ ਇੱਧਰ। ਹਾਂਜੀ, ਮੇਲਾ ਘੁੰਮਿਆ ਫਿਰ ਅੱਜ ਪੁੱਤ ਨੇ? ਗੰਮੀ ਲੱਗੀ ਐ? ਗੰਮੀ ਵੀ ਲੱਗੀ, ਮਾਂ ਨੂੰ ਵੀ ਲੱਗੀ ਔਰ ਗਰਮੀ ਲੱਗੀ ਤੇ ਪੁੱਤ ਨੂੰ ਲੱਗੀ ਲੱਗੀ ਹੈ ਕਿ ਨਹੀਂ? ਇਹਦੇ ਚਿੰਕਲ ਬੈਠਾ ਸਾਡਾ ਉਸਤਾਦ। ਕਿੰਨੇ ਖਲੋਤੀ ਆ ਲੈਣ ਵਾਸਤੇ ਇਹ ਸਾ-
खाली गले का ही आता है।
ਹਾਂਜੀ।
जैसे वो गोल्डन कलर का मिलेगा ना इयरिंग्स, वहाँ पे मिल जाएगा। इसका मैचिंग का हमारे पास सिल्वर ही है।
ਮੈਂ ਕਿਹਾ ਵੇਖਦੀ ਆ।
ਓਏ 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 ਹਰਫਤ। ਹਾਂਜੀ, ਇਹਦੇ ਚਿੰਕਲ ਵੀ ਲੱਗਾ ਫੋਨ ਤੇ ਹੈ।
ਸੋਹਣਾ ਲੱਗਦਾ ਨਾ।
ਠੀਕ, ਇਹ ਕਿੰਨੇ ਦਾ?
ढाई।
ਓ
ये बंधा हुआ है तार में नग
ਇਹਦੇ ਨਾਲ ਈਅਰਿੰਗ ਹੈ ਨਹੀਂ ਆ।
गले का कोई भी लो, सारे सेम है, ढाई सौ।
ਮੰਮੀ ਨੇ ਮਹਿੰਦੀ ਲਵਾ ਲਈ ਹੋਵੇ, ਮਹਿੰਦੀ ਲਵਾਉਣ ਡਈ ਮੰਮੀ। ਅਜੇ ਹਰਫਤਿਹ ਨੂੰ ਵੈਸੇ ਲੋੜ ਤੇ ਨਹੀਂ ਹੈਗੀ ਇਹਦੀ, ਮੈਂ ਕਿਹਾ ਚਲੋ ਲੈ ਚੱਲਦੇ ਆ, ਕੁੜੀ ਬੈਠੀ ਆ ਵਿਚਾਰੀ। ਕਿੰਨੇ ਦਾ ਬਹੁਤ ਦੱਸਿਆ? ਪੰਜਾਹ ਰੁਪਏ ਦਾ। ਲਓ ਜੀ, ਚੱਲੇ ਹੁਣ ਆਪਾਂ ਘਰ, ਟਾਈਮ ਹੋ ਗਿਆ ਨੌ ਵਜੇ ਦਾ। ਚੰਗਾ, ਧਿਆਨ ਨਾਲ ਜਾਈਂ ਤੂੰ ਵੀ ਸਾਧ। ਚੰਗਾ, ਗੋਲ ਗੱਪੇ ਖਾ ਲਏ ਆ, ਟਿੱਕੀਆਂ ਵੀ ਖਾ ਲਈਆਂ, ਮੇਲਾ ਵੀ ਵੇਖ ਲਿਆ, ਹੁਣ ਚੱਲੇ ਆ ਘਰ ਤੇ ਹਰ ਮਿਲਦੇ ਆ ਮੇਰੇ ਘਰ ਜਾ ਕੇ ਤੁਹਾਨੂੰ। ਇੱਥੋਂ ਆਟੋ ਵੇਖ ਲਈਏ ਕਿ ਮਿਲਦਾ ਆਪਾਂ ਨੂੰ ਤੇ। ਲੋ ਜੀ, ਬੈਟਰੀ 'ਚ ਆਪਾਂ ਬਹਿ ਗਏ ਹਾਂ ਹੁਣ, ਫਿਰ ਵਾਪਸੀ ਘਰ ਦੀ ਸਾਡੀ। ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਅੱਜ ਮੈਂ ਕਿਹਾ ਹਰਫਤਿਹ ਨੂੰ ਘੁਮਾ, ਹਰਫਤਿਹ ਨੂੰ ਘੁਮਾ ਲਿਆਈਏ ਥੋੜਾ ਬਹੁਤ।
ਮੂੰਹ ਵੇਖੋ।
ਖੂਨੇ ਲੈ ਕੇ ਆਏ ਆ, ਆ ਤੇਰੇ ਵਾਸਤੇ ਖੂਨਾ ਲੈਂਦਾ। ਉਲੇ ਖੂਨਾ ਕਿੰਨਾ ਸੋਹਣਾ ਆ ਵੀ ਇੱਕ ਖੂਨਾ। ਉਹ ਵੇਂਦਾ ਹੀ, ਉਹ ਵੇਂਦਾ ਹੀ ਵੇ। ਆ ਵੀ ਖੂਨਾ ਜਗਦਾ ਵਾ। ਕਿੰਨਾ ਸੋਹਣਾ ਖੂਨਾ, ਕਿੰਨਾ ਸੋਹਣਾ ਖੂਨਾ ਬਾਊ ਦਾ ਹੈ। ਬਾਊ ਕੁਛ ਹੁੰਦਾ ਹੈ।
ਫੜਾ ਥੋੜਾ ਥੋੜਾ ਫੜਾ ਹੁਣ। ਐ ਫਤਿਹ, ਚੀਚੀਆਂ ਚੀਚੀਆਂ।
ਸੋਹਣਾ ਖੂਨਾ,
ਆਹੋ ਲੈ, ਉਹ ਖੇਡਣ ਡਿਆ ਉਹ। ਕਿੱਡਾ ਸੋਹਣਾ ਲੱਗਣ ਡਿਆ।
ਸੋਹਣਾ ਖੂਨਾ।
ਇਹ ਸੀ ਅੱਜ ਦਾ ਵਲੋਗ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਪੇਜ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਇੱਕ ਨਵਾਂ ਚੈਨਲ ਆਪਾਂ ਕ੍ਰੀਏਟ ਕੀਤਾ ਹਰਫਤਿਹ ਅਫੀਸ਼ੀਅਲ, ਹਰਫਤਿਹ ਗਿੱਲ, ਉਹਨੂੰ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ।